ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਆਪਣਾ ਸ਼ੁਰੂ ਹੋਣ ਲੱਗਿਆ ਹੈ ਬਲੈਕ ਕਾਫੀ ਤੋਂ। ਤੇ ਬਾਕੀ ਅੱਜ ਮਿੱਤਰੋ ਕੰਮ ਨੇ ਆਪਣੇ ਕਾਫੀ ਜ਼ਿਆਦਾ ਕਰਨ ਵਾਲੇ। ਅੱਜ ਸਾਰਾ ਦਿਨ ਮੇਰਾ ਬੜਾ ਜ਼ਿਆਦਾ ਬਿਜ਼ੀ ਰਹਿਣ ਵਾਲਾ ਹੈ, ਕਿਉਂਕਿ ਰਾਤ ਨਾ ਆਪਣੇ ਕੰਮ ਕਾਫੀ ਸੀਗਾ। ਬੁੱਧਵਾਰ ਨੂੰ ਆਪਣੇ ਆਫਰ ਹੁੰਦੀ ਹੈ ਆਪਣੀ ਸ਼ਾਪ ਤੇ, ਤੇ ਰਾਤ 11:30 12 ਵਜੇ ਤੱਕ ਆਪਣੀ ਦੁਕਾਨ ਤੇ ਕਸਟਮਰ ਬਸ ਬੈਠੇ ਹੀ ਰਹੇ ਆ, ਉੱਠੇ ਨਹੀਂ ਹੈਗੇ। ਤੇ ਨਾ ਆਪਾਂ ਨਾ ਤਾਂ ਆਟਾ ਗੁੰਨਿਆ, ਨਾ ਪੇੜੇ ਕੀਤੇ, ਨਾ ਸਫਾਈ ਕੀਤੀ, ਕੁਝ ਵੀ ਨਹੀਂ ਕੀਤਾ। ਤੇ ਅੱਜ ਸਾਰੇ ਕੰਮ ਨੇ ਕਰਨ ਵਾਲੇ, ਸਫਾਈ ਵੀ ਕਰਨੀ ਆ, ਆਟਾ ਵੀ ਗੁੰਨਣਾ ਹੈ, ਪੇੜੇ ਵੀ ਕਰਨੇ ਆ, ਲੱਕੜਾਂ ਵੀ ਲੈ ਕੇ ਆਉਣੀ ਹੈ, ਬੀਬੀ ਦੇ ਵੀ ਲੈ ਕੇ ਆਉਣੇ ਆ, ਤੇ ਮਾਈ ਉਹਨਾਂ ਦਾ ਸਮਾਨ ਵੀ ਜਾ ਕੇ ਲੈ ਕੇ ਆਉਣਾ ਹੈ। ਤਿੰਨ ਚਾਰ ਤਾਂ ਮਾਰਕੀਟਾਂ ਦੇ ਵਿੱਚ ਮੈਂ ਜਾਣਾ ਸਮਾਨ ਲੈਣ ਵਾਸਤੇ। ਤੇ ਟਾਈਮ ਸਵੇਰ ਦੇ 8:15 ਹੋ ਗਏ ਆ, ਤੇ ਹੁਣ ਆਪਾਂ ਕੰਮ ਕਰਨਾ ਸਟਾਰਟ ਕਰਦੇ ਆ। ਤੇ ਬਾਕੀ ਇੱਧਰ ਮਿਲੋ, ਕਿੱਦਾਂ ਸਿਮਰ, ਕੀ ਹਾਲ?
ਠੀਕ ਠਾਕ ਹੈ ਜੀ, ਵਧੀਆ।
ਤੈਂ ਬਾਹਰ ਕੁਰਸੀ ਡਾਹ ਲਈ ਧੁੱਪ ਦੇ ਵਿੱਚ।
ਅੱਜ ਉਹਦੇ ਕਰਕੇ ਡਾਹੀ ਹੈ ਜੀ, ਉੱਥੇ ਫਿਰਦਾ ਸੀਗਾ ਬਾਹਰ, ਮੈਂ ਕਿਹਾ ਥੋੜਾ ਜਿਹਾ ਘੁੰਮ ਲੂਗਾ ਜੀ।
ਤੇ ਆਪਾਂ ਨੇ ਮਿੱਤਰੋ ਆਪਣਾ ਪੈਂਥਰ ਅੱਜ ਸਿਮਰ ਨੇ ਸਵੇਰੇ ਸਵੇਰੇ ਬਾਹਰ ਕੱਢ ਲਿਆ। ਤੇ ਕਿੱਧਰ ਗਿਆ ਇਹ? ਇਹਨਾਂ ਨੂੰ ਨਾ ਆਦਤ ਬਹੁਤ ਹੁੰਦੀ ਲੁੱਕ ਕੇ ਬਹਿਣ ਦੀ। ਉਹ ਦੇਖੋ ਕਿੱਧਰ ਗਿਆ।
ਲੈ ਲੈ ਲੈ।
ਉਰੇ ਆਓ, ਇੱਧਰ ਆਓ। ਅਸੀਂ ਨਾ ਮਾੜਾ ਮੋਟਾ ਇਹਨੂੰ ਸਿਮਰ ਕਹਿੰਦੇ ਬਾਹਰ ਕੱਢ ਲੈਂਦੇ ਆਪਾਂ ਵੀ ਯਾਰ ਮਾੜੀ ਮੋਟੀ ਇਹਨੂੰ ਆਦਤ ਪੈ ਜੂਗੀ। ਆ ਜਾਓ ਉਰੇ। ਆਜੋ, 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 ਆਜੋ। ਇਹਨੂੰ ਏਦਾਂ ਬਾਹਰ ਕੱਢਦੇ ਆ ਤਾਂ ਕਿ ਇਹਨੂੰ ਪਤਾ ਲੱਗੇ ਵੀ ਆਪਣਾ ਘਰ ਇਕੱਲਾ ਅੰਦਰ ਨਹੀਂ ਹੈਗਾ, ਇੱਥੇ ਬਾਹਰ ਵੀ ਆਪਣਾ ਘਰ ਹੈ, ਹਨਾ?
ਹਾਂਜੀ। ਹੌਲੀ ਹੌਲੀ ਇਹਨੂੰ ਹੌਲੀ ਹੌਲੀ ਲੱਗੂਗਾ ਜੀ, ਅੱਜ ਦੇਖਦਾ ਫਿਰਦਾ ਹੌਲੀ ਹੌਲੀ, ਫਿਰ ਫੇਰ ਅੰਦਰ ਭੱਜ ਜਾਂਦਾ ਫਿਰ।
ਹਾਂ, ਇਹਨਾਂ ਦੋ ਤਿੰਨ ਦਿਨ ਦਾ ਕੀ ਕਰਦਾ ਹੈ, ਉੱਥੇ ਤੱਕ ਆਉਂਦਾ, ਦਰਵਾਜ਼ੇ ਤੱਕ ਆਉਂਦਾ, ਫਿਰ ਅੰਦਰ ਭੱਜ ਕੇ ਮੁੜ ਜਾਂਦਾ ਹੈ। ਪੈਂਥਰ
ਫਿਰੀ ਜਾਣ ਦੋ, ਖੜ ਜਾ, ਦੇਖਦੇ ਆ ਕੀ ਕਰਦਾ।
ਅੱਜ ਤਰ੍ਹਾਂ ਸਾਰੇ ਕਰਦਾ ਹੈ, ਮਿਆਨਾ ਕਰਦਾ ਫਿਰਦਾ ਹੈ, ਹਨਾ? ਕਦੇ ਕਿੱਥੇ ਜਾਂਦਾ, ਕਦੇ ਕਿੱਥੇ ਜਾਂਦਾ, ਕਦੇ ਕਿਹੜੇ ਗਮਲੇ ਪਿੱਛੇ, ਕਦੇ ਕਿਹੜੇ ਗਮਲੇ ਪਿੱਛੇ।
ਹਾਂਜੀ। ਹਾਂ।
ਓ ਪੈਂਥਰ, ਲੈ ਲੈ ਲੈ, ਇੱਧਰ ਪਿੱਛੇ ਬਹੁਤ ਵੜਦਾ। ਬਿੱਲੀਆਂ ਦੇ ਨਾ ਇੱਕ ਹੈਬਿਟ ਹੁੰਦੀ ਆ, ਇਹ ਲੁੱਕ ਕੇ ਬਹੁਤ ਬਹਿੰਦੇ, ਖਾਸ ਤੌਰ ਤੇ ਜਿਹੜੇ ਬੱਚੇ ਹੁੰਦੇ ਬਿੱਲੀਆਂ ਦੇ, ਇਹਨਾਂ ਦੀ ਇਦਾਂ ਹੁੰਦੀ ਆ, ਜਦੋਂ ਵੀ ਸੌਂਦੇ ਆ ਜਾਂ ਵੈਸੇ ਆਮ ਵੀ ਨਾ ਬੜਾ ਹੁਣ ਤੱਕ ਤਾਂ ਇਹ ਸਕੁੰਦਰੇ ਹੀ ਰਹਿੰਦੇ ਆ। ਸਕੁੰਦਰੇ ਹੁੰਦੇ ਵੀ ਕਹਿ ਦਿੰਦੇ ਆ ਆਪਣੀ ਇਟਾਲੀਅਨ ਲੈਂਗੁਏਜ ਦੇ ਵਿੱਚ, ਲੁੱਕ ਕੇ ਬਹਿਣ ਨੂੰ ਕਹਿੰਦੇ ਆ ਵੀ ਸਕੁੰਦਰੇ ਹੋਣਾ। ਇਹ ਸਕੁੰਦਰੇ ਬਹੁਤ ਹੁੰਦੇ ਆ ਉਰੇ। ਸਾਰੇ ਗਲਤ ਕੰਮ ਕਰਨ ਦਾ ਠੇਕਾ ਤਾਂ ਹੀ ਲਿੱਤਾ ਮੈਂ, ਹੈ? ਹੈ? ਮੈਂ ਤੈਨੂੰ ਕੀ ਕਹਿੰਦਾ?
ਭੱਜੂਗਾ ਅੰਦਰ।
ਹੈ? ਫਿਰ ਕੰਨਾਂ ਤੇ ਵੀ ਲੱਗਣਗੇ ਤੇਰੇ। ਅੱਛਾ, ਸਾਰੇ ਸਾਰੇ ਜਿੰਨੇ ਗਲਤ ਕੰਮ ਤੈਂ ਹੀ ਕਰਨੇ ਆ, ਹੈ? ਚਾਹ ਪਾਣੀ ਮਿੱਤਰੋ ਪੀ ਲਿਆ ਆਪਾਂ ਨੇ, ਹੁਣ ਆਪਾਂ ਚੱਲਦੇ ਹਾਂ ਆਪਣੀ ਸ਼ਾਪ ਤੇ।
ਬਾਹਰ।
ਪੈਂਥਰ ਦੇਖੋ, ਚਿੜੀਆਂ ਹੀ ਦੇ ਦੇ।
ਹਾਂ, ਚਿੜੀਆਂ ਦੀ ਪਛਾਣ ਵੀ ਕਰਦਾ ਜੀ।
ਹਰੇ ਹਰੇ ਉਹ ਚਿੜੀਆਂ ਬੋਲਦੀਆਂ ਨੇ। ਆ ਦੇਖੋ, ਉਰੇ ਆਓ। ਕਿੱਧਰ ਗਿਆ? ਅਰੇ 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 ਅਰੇ, ਉਰੇ ਆਓ, ਆਓ ਉਰੇ, ਆਓ ਉਰੇ।
ਲੈ ਉਰੇ ਆ।
ਟੀ ਟੀ। ਗੁੱਸਾ ਬਹੁਤ ਕਰਦਾ, ਗੁੱਸਾ ਬਹੁਤ ਹੈ ਇਹ 'ਚ, ਬਹੁਤ ਗੁੱਸਾ ਕਰਦਾ ਇਹ।
ਉਹ ਗੁੱਸਾ, ਬਹੁਤ ਗੁੱਸਾ ਕਰਦਾ ਲੈ, ਕੱਖ ਨਹੀਂ ਹੈਗਾ, ਕੱਖ ਨਹੀਂ ਹੈਗਾ।
ਲੈ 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 ਪੈਂਥਰ, ਐਂ ਕਸ਼ਮ ਇਹਨੂੰ।
ਮੈਂ ਭੁੱਖ ਲੱਗੀ ਹੋਣੀ ਹੈ ਜੀ ਇਹਨੂੰ, ਰੋਟੀ ਖਿਲਾ ਦੇ।
ਹਾਂ, ਇਹਨੂੰ ਉਹਦੇ ਸਮਾਨ ਖੁਰਾਕ ਦੇ ਵਿੱਚ ਦੁੱਧ ਪਾ ਦੀ ਮਾੜਾ ਜਿਹਾ,
ਹਾਂਜੀ ਹਾਂਜੀ, ਦੁੱਧੇ ਪਾਉਂਗੀ, ਦੁੱਧ ਨਾਲ ਥੋੜਾ ਜਿਹਾ ਨਰਮ ਹੋ ਜਾਂਦਾ।
ਨਰਮ ਹੋ ਜਾਂਦਾ। ਹਾਂ, ਮੈਂ ਦਰਵਾਜ਼ਾ ਬੰਦ ਕਰ ਦਿੰਦਾ, ਠੀਕ ਨਹੀਂ?
ਕਰ ਦੋ ਜੀ, ਕਰ ਦੋ।
ਚੱਲ ਵੀ ਅੰਦਰ ਹੈ ਹੁਣ। ਓਕੇ, ਵਾਹਿਗੁਰੂ ਸੱਚਾ ਪਾਤਸ਼ਾਹ। ਅੰਦਰ ਨਾ ਭੱਠੀ ਕਰਕੇ ਗਰਮੀ ਇੰਨੀ ਜ਼ਿਆਦਾ, ਅੰਦਰ ਅੰਦਰ ਪੂਰੀ ਐ ਇਸ ਟਾਈਮ ਹੀਟ ਵੱਜ ਰਿਹਾ ਪੂਰੀ ਐਨ। ਤੇ ਆਪਾਂ ਇੱਕ ਵਾਰ ਆਪਣੇ ਏਸੀ ਚਲਾ ਲਈਏ, ਦੋ ਏਸੀ ਆਪਣੇ ਦੋਨੇ ਆਪਾਂ ਚਲਾਉਣੇ ਪੈਣੇ ਆ। ਏਸੀ ਚਲਾ ਕੇ ਨਾ ਅੰਦਰ ਸਾਰਾ ਫਿਰ ਠੰਡਾ ਜਿਹਾ ਹੋ ਜਾਂਦਾ ਵਧੀਆ, ਕਿਉਂਕਿ ਜਿਹੜੇ ਆਪਾਂ ਆਟਾ ਵੀ ਗੁੰਨ ਕੇ ਰੱਖਦੇ ਆ ਉਹ ਵੀ ਫਿਰ ਨਾ ਜਦ ਗਰਮ ਅੰਦਰ ਜ਼ਿਆਦਾ ਹੁੰਦਾ ਵੀ ਇੱਕ ਲੱਖ ਜ਼ਿਆਦਾ ਛੇਤੀ ਜ਼ਿਆਦਾ ਲੇਵੀ ਤਾਂ ਹੋ ਜਾਂਦਾ, ਉਹ ਵੀ ਹਾਨੀਕਾਰਕ, ਉਹ ਵੀ ਵਧੀਆ ਨਹੀਂ ਹੈਗਾ, ਆਟਾ ਖਰਾਬ ਹੋ ਜਾਂਦਾ ਫਿਰ। ਇੱਕ ਆਹ ਲੱਗਿਆ ਹੋਇਆ ਸੀ, ਇਹ ਬਿਲਕੁਲ ਐਨ ਜਿਹੜਾ ਬੰਦਾ ਇੱਥੇ ਪੀਸੇ ਬਣਾਉਂਦਾ ਨਾ ਉਹਨੂੰ ਬਹੁਤ ਜ਼ਿਆਦਾ ਫਾਇਦਾ। ਪੀਸੇ ਇੱਥੇ ਬਣਾਉਂਦਾ ਬਣਾਉਂਦਾ ਬੰਦਾ ਤੇ ਉਰੇ ਆ ਜਾਂਦਾ, ਇੱਥੇ ਆ ਕੇ ਥੱਲੇ ਏਸੀ ਦੇ ਨਾਲੇ ਹਵਾ ਆਉਂਦੀ, ਨਾਲੇ ਆਪਣੀ ਗਰਮੀ ਕੁਛ ਕਰਦਾ। ਪਰ ਬੰਦਾ ਬਿਮਾਰ ਵੀ ਹੋ ਜਾਂਦਾ ਯਾਰ, ਜਾਂ ਭੱਠੀ ਦਾ 1 ਲੱਖ ਮੂਹਰੇ ਆਉਣਾ ਏਸੀ ਮੂਹਰੇ, ਫਿਰ ਬਿਮਾਰ ਵੀ ਬੰਦਾ ਤਾਂ ਹੀ ਹੁੰਦਾ। ਪਰ ਖੜੇ ਨਹੀਂ ਹੁੰਦਾ, ਇੰਨੀ ਗਰਮੀ ਆ ਨਾ, ਇੰਨੀ ਗਰਮੀ ਆ, ਤੂੰ ਛੱਡ ਗੱਲ ਤੋਂ। ਬਾਹਰ 30-32 ਡਿਗਰੀ ਟੈਂਪਰੇਚਰ ਹੈ ਤੇ ਭੱਠੀ ਦੇ ਵਿੱਚ 450 500 ਡਿਗਰੀ ਟੈਂਪਰੇਚਰ ਹੁੰਦੇ। ਉਹਦੇ ਬਾਹਰ ਜਿਹੜੀ ਅੱਗ ਨਿਕਲਦੀ ਹੈ ਨਾ ਬਾਹਰ ਉਹ, ਤੇ ਅੰਦਰ 40 45 50 ਪਲੱਸ ਕਰ ਦਿੰਦੇ ਟੈਂਪਰੇਚਰ ਉਹਦੇ। ਉੱਥੇ 3-4 ਘੰਟੇ ਖੜ ਕੇ ਕੰਮ ਕਰਨਾ, ਬਾਕੀ ਗਰਮੀ ਦਾ ਬਹੁਤ ਜ਼ਿਆਦਾ ਔਖਾ ਯਾਰ। ਤੇ ਇੱਧਰ ਮਿੱਤਰੋ ਫਾਈਨਲੀ ਆਪਾਂ ਸਾਰੀ ਨਿਬੇੜਦਾ ਕੰਮ, ਦੇਖੋ ਇੱਧਰੋਂ ਅੰਦਰੋਂ ਵੀ ਸਾਰੀ ਸਾਫ਼ ਕਰਤਾ ਤੇ ਬਾਹਰੋਂ ਵੀ ਸਾਰੀ ਸਾਫ਼ ਕਰਤਾ। ਤੇ ਬਸ ਹੁਣ ਗੱਲ ਇੱਕ ਆਹ ਸਾਫ਼ ਕਰਨ ਤੋਂ ਰਹਿ ਗਿਆ ਆਪਣਾ, ਤੇ ਫਰਿੱਜ ਦੇ ਵਿੱਚ ਬੀਰਾਂ ਲਾਉਣ ਤੋਂ ਰਹਿ ਗਿਆ। ਦੇਖੋ ਚੈਸ ਵੀ ਖਤਮ ਹੋਈ ਵੀ ਆਪਣੇ, ਪਰੌਣੀ ਜਮ੍ਹਾਂ ਹੀ ਨਹੀਂ ਖਤਮ ਹੋਈ ਵੀ, ਉਹ ਵੀ ਹੈਗੀ ਨਹੀਂ, ਤੇ ਇਹ ਵੀ ਲਿਆਉਣੀ ਉਧਰੋਂ। ਤੇ ਇੱਧਰ ਸ਼ਮ ਤੇਰਾ ਮਤਲਬ ਕਿੰਨਾ ਕੰਮ ਰਹਿ ਗਿਆ ਇੱਥੇ?
ਬਸ ਜੀ, ਆਹੀ ਇੱਧਰ ਇੱਧਰ ਤੋਂ ਰਹਿ ਗਿਆ, ਬਾਕੀ ਸਾਰਾ ਹੋ ਗਿਆ।
ਵੈਰੀ ਗੁੱਡ, ਹੋ ਗਿਆ, ਹੋ ਗਿਆ। ਤੇ ਇੱਧਰ ਆਟਾ ਆਪਣਾ ਇਹ ਵੀ ਦੇਖੋ ਲਗਭਗ ਤਿਆਰ ਹੈ। ਕੰਮ ਆਪਾਂ ਇਕੱਠੇ ਸ਼ੁਰੂ ਕਰੇ ਸਾਰੇ ਦੋ ਤਿੰਨ ਨੇ।
ਨਾਗਰਾ ਕੀ ਕਰਤਾ ਜੀ?
ਉਹ ਮੈਂ ਕਿਹਾ 2 ਮਿੰਟ ਕਿਹੜਾ ਲਾਊਗਾ,
ਭੰਨ ਨਾ ਦਿਓ ਜੀ ਇਹਨਾਂ ਨੂੰ, ਇੰਨੇ ਸਾਰੇ ਕਿਵੇਂ ਚੱਕੀ ਆਏ ਆ ਤੁਸੀਂ ਜੀ?
ਮੈਂ ਕਿਹਾ 2 ਮਿੰਟ ਕਿੱਥੇ ਲਾਊਗਾ, ਫਿਰ ਸਾਰੇ ਇਕੱਠੇ ਇੱਕ ਵਾਰ ਚੱਕ ਮੇਰੇ ਤਾਂ ਕੰਮ ਆ
ਆਹ ਦੇਖ ਲਓ, ਆਹ ਆਹ ਦੇਖ ਲਓ, ਆਹ ਦੇਖ ਲਓ।
ਬਚੋ ਹੋ ਗਿਆ
ਤੁਸੀਂ ਹਰ ਵਾਰ ਐਵੇਂ ਹੀ ਕਰਦੇ ਹੁੰਦੇ ਆ ਜੀ, ਤੁਸੀਂ ਹਰ ਵਾਰ ਹੀ ਕਰਦੇ ਹੁੰਦੇ ਆ ਐਵੇਂ।
ਹੈ। ਉਹ ਮੈਨੂੰ ਹੁੰਦਾ ਵੀ ਕੰਮ ਮਿੰਟੋ ਮਿੰਟ ਨਿਬੜੇ, ਬਾਰ ਬਾਰ ਗੇੜੇ ਨਹੀਂ ਮੇਰੇ ਵੱਜ ਜਾਏਗੇ। ਓਕੇ, ਤੇ ਦੁਕਾਨ ਦਾ ਸਾਰਾ ਕੰਮ ਕਾਰ ਨਿਬੇੜ ਕੇ ਮਿੱਤਰੋ ਹੁਣ ਆਪਾਂ ਚੱਲੇ ਆਂ ਲੈਣ ਵਾਸਤੇ ਲੱਕੜਾਂ। 10 ਵੱਜ ਗਏ ਪੂਰੇ, ਤੇ 10 ਵਜੇ ਗਰਮੀ ਇੰਨੀ ਜ਼ਿਆਦਾ ਹੋ ਗਈ ਨਾ, ਆਪਣੇ ਪੰਜਾਬ ਦੇ ਨਾਲ ਹੀ ਟੈਂਪਰੇਚਰ ਰਲਣ ਲੱਗ ਗਿਆ ਇਟਲੀ ਦਾ ਵੀ। ਤੁਸੀਂ ਦੇਖੋ 33 ਡਿਗਰੀ ਟੈਂਪਰੇਚਰ ਹੈ, 33 ਗ੍ਰਾਦੀ। ਮੰਨ ਲਓ ਵੀ 10 ਵੱਜ ਕੇ ਹਲੇ 5 ਮਿੰਟ ਹੋਏ ਆ ਤੇ 33 ਡਿਗਰੀ ਟੈਂਪਰੇਚਰ ਹੈ, ਦੁਪਹਿਰ ਨੂੰ ਇਹਨੇ 40 ਕ੍ਰਾਸ ਹੋ ਜਾਣਾ। ਜਿੱਦਾਂ ਆਪਣੇ ਕਹਿੰਦੇ ਨਾ ਵੀ ਪੰਜਾਬ ਦੇ ਵਿੱਚ 44 45 ਡਿਗਰੀ ਟੈਂਪਰੇਚਰ ਹੈ, ਉਰੇ ਵੀ ਗਰਮੀ ਇੰਨੀ ਉਹ ਜ਼ੋਰਾਂ ਸ਼ੋਰਾਂ ਤੇ ਪੈਂਦੀ ਹੈ। ਤੇ ਪਹਿਲਾਂ ਮਿੱਤਰੋ ਨਾ ਮਾੜਾ ਜਿਹਾ ਆਪਾਂ ਇੱਥੇ ਰੁਕਣਾ ਹੈ ਮਾਰਕੀਟ OVS ਦੇ ਵਿੱਚ। ਇੱਥੋਂ ਮੈਂ ਨਾ ਟੋਪੀ ਲੈਣੀ ਆ, ਕਿਉਂਕਿ ਨਾ ਗਰਮੀ ਯਾਰ ਬਹੁਤ ਜ਼ਿਆਦਾ ਹੈ। ਆ ਧੁੱਪ ਵੀ ਸਿੱਧੀ ਮੱਥੇ ਪੈਂਦੀ ਹੈ, ਲੱਕੜਾਂ ਲੁੱਕੜਾਂ ਲੱਦਣੀਆਂ, ਹੋਰ ਵੀ ਸਾਰੇ ਕੰਮ ਕਾਰ ਕਰਨੇ, ਟੋਪੀ ਵਾਲਾ ਵਧੀਆ ਇੱਥੋਂ ਪਰਛਾਵਾਂ ਜਿਹਾ ਰਹਿੰਦਾ ਉੱਪਰ ਤੇ ਫਾਇਦਾ ਰਹਿੰਦਾ, ਨਹੀਂ ਤਾਂ ਮੱਥਾ ਬਹੁਤ ਤਪਦਾ। ਗਰਮੀ ਹਾਲੇ ਸ਼ੁਰੂ ਹੋਈ ਆ, ਹਾਲੇ ਤਾਂ ਜੂਨ ਜੁਲਾਈ ਦਾ ਮਹੀਨਾ ਆਉਣਾ, ਗਰਮੀ ਬਹੁਤ ਜ਼ਿਆਦਾ ਆਉਣੀ ਆ। ਟੋਪੀ ਦਾ ਫਾਇਦਾ ਹੁੰਦਾ ਮਤਲਬ ਕੰਮ ਕਰਨ ਲੱਗੇ। ਲੋ ਵੀ ਆਹ ਪਈਆਂ ਸਾਰੀਆਂ ਹੀ ਟੋਪੀਆਂ, ਇਹਨਾਂ ਚੋਂ ਕਰਦੇ ਆ ਪਸੰਦ ਕੋਈ, ਚਾਹੇ ਭਾਵੇਂ ਇੱਦਾਂ ਦੀ ਹੋਵੇ ਕੋਈ ਜਾਲੀਦਾਰ, ਨਾਲੇ ਸਿਰ ਨੂੰ ਹਵਾ ਲੱਗੀ ਜਾਵੇ ਤੇ ਨਾਲੇ ਉੱਪਰੋਂ ਫਰੰਟ ਤੋਂ ਨਾਲੇ ਆਪਣਾ ਧੁੱਪ ਤੋਂ ਬਚਾਵੇ। ਫਾਈਨਲੀ ਮਿੱਤਰੋ ਪਸੰਦ ਕੀਤੀ ਆਪਾਂ ਨੇ ਕੈਲੀਫੋਰਨੀਆ ਰਿਪਬਲਿਕ। ਓਕੇ, ਲਓ ਜੀ ਮਿੱਤਰੋ, ਇੱਥੋਂ ਲੱਦਾਂਗੇ ਆਪਾਂ ਲੱਕੜਾਂ। ਪਿਛਲੀ ਵਾਰ ਨਾ ਲੱਕੜਾਂ ਮੈਂ ਜਿਹੜਾ ਆਹ ਵਾਲਾ ਝੱਠਾ ਇਹਦੇ ਪਰਲੇ ਪਾਸੇ ਲੱਦੀਆਂ ਸੀਗੀਆਂ। ਇਹਦਾ ਹਿਸਾਬ ਤਾਂ ਲੱਕੜਾਂ ਦਾ ਇਦਾਂ ਹੁੰਦਾ ਹੈ, ਜਦੋਂ ਲੱਕੜਾਂ ਦਾ ਢੇਰ ਲਾਉਣ ਲੱਗਦੇ ਆ ਨਾ, ਉਹ ਇੱਥੋਂ ਸ਼ੁਰੂ ਕਰਦੇ ਲਾਉਣਾ। ਦੇਖੋ ਇੱਧਰ ਘੰਚੇਲੋ ਆਹ, ਇਹਦੇ ਕੋਲੋਂ ਇੱਥੋਂ ਢੇਰ ਲੱਗਦਾ ਲਾਉਣਾ ਸ਼ੁਰੂ ਕਰਦੇ ਆ, ਫਿਰ ਇੱਥੋਂ ਵੱਢੀ ਜਾਂਦੇ, ਇੱਥੇ ਢੇਰੀ ਘੇਰ ਲਾਈ ਜਾਂਦੇ, ਫਿਰ ਪਿੱਛੇ ਨੂੰ ਜਾਈ ਜਾਂਦੇ ਪਰਲੇ ਪਾਸੇ ਨੂੰ। ਤੇ ਉਧਰ ਮੇਰੇ ਤੋਂ ਉਹਨੇ ਕਹਿਣਾ ਪਰਲੇ ਪਾਸੇ ਚੱਕਿਆ, ਲੱਕੜ ਸਾਰੀ ਸੁੱਕੀ ਹੋਇਆ। ਉਹ ਜਿਹੜੀ ਲੱਕੜ ਇਹਦੇ ਪਰਲੇ ਪਾਸੇ ਚੱਕੀ ਸੀਗੀ, ਉਹਨੂੰ ਅੱਗ ਬਹੁਤ ਔਖੀ ਲੱਗਦੀ ਆ। ਜਿਹੜੀ ਆਹ ਲੱਕੜ ਹੈ, ਇਹ ਪਹਿਲਾਂ ਹੀ ਵੱਢ ਕੇ ਰੱਖੀ ਵੀ, ਇਹਨੂੰ ਅੱਗ ਝੱਟ ਫੜ ਲੈਂਦੀ ਆ। ਜੇ ਆਪਾਂ ਇੱਥੋਂ ਲੱਦ ਕੇ ਲੈ ਕੇ ਜਾਵਾਂਗੇ, ਲੋਕਾਂ ਨੇ ਇੱਥੋਂ ਹੀ ਖੋਲਾ ਪਾਇਆ ਵਾ ਅੱਜ, ਇਹਨੂੰ ਖੋਲਾ ਕਹਿੰਦੇ ਸਾਡੇ ਤਾਂ, ਇੱਥੋਂ ਹੀ ਖੋਲ ਪਾਇਆ ਵਾ। ਤਾਂ ਵੀ ਗਰਮੀ ਦੇ ਵਿੱਚ ਕੰਮ ਕਰਨ ਵਾਸਤੇ ਨਾ ਟੋਪੀ ਦਾ ਫਾਇਦਾ ਬਹੁਤ ਆ। ਦੇਖੋ ਤੁਸੀਂ ਮੇਰੇ ਹੁਣ ਚਿਹਰੇ ਤੇ ਪੂਰਾ ਐਨ ਪਰਛਾਵਾਂ ਪੈਂਦਾ ਹੋਣਾ। ਮੈਂ ਸਾਹਮਣੇ ਬਿਲਕੁਲ ਸੂਰਜ ਦੇ ਫਰੰਟ ਤੇ ਖੜਾ, ਦੇਖੋ ਇੱਧਰ ਉਹ ਸਾਹਮਣੇ ਸੂਰਜ ਹੈ ਤੇ ਮੈਂ ਸੂਰਜ ਦੇ ਬਿਲਕੁਲ ਫਰੰਟ ਤੇ ਖੜਾ ਤੇ ਟੋਪੀ ਲੱਤੀ ਵੀ ਕਵਰ ਕੀਤਾ ਵਾ ਇਦਾਂ, ਜਿਵੇਂ ਛਤਰੀ ਨਹੀਂ ਹੋ ਜਾਂਦੀ ਐਦਾਂ, ਉਹ ਹੱਥ ਛਤਰੀ ਫੜ ਕੇ ਤਾਂ ਬੰਦਾ ਘੁੰਮਣ ਤੋਂ ਰਿਹਾ। ਤੇ ਪਲੱਸ ਨਾਲ ਐਨਕਾਂ, ਐਨਕਾਂ ਦਾ ਬਹੁਤ ਜ਼ਿਆਦਾ ਫਾਇਦਾ ਹੈ। ਜਿਹੜੀਆਂ ਆਪਣੀਆਂ ਅੱਖਾਂ, ਇਹਦਾ ਬਹੁਤ ਜ਼ਿਆਦਾ ਇੰਪੋਰਟੈਂਟ ਆਪਣਾ ਇੱਕ ਅੰਗ ਹੈ ਸਰੀਰ ਦਾ। ਜਿਹੜੇ ਗੋਰੇ ਲੋਕ ਹੈ ਤੁਸੀਂ ਦੇਖੇ ਹੋਣੇ, ਇਹ ਐਨਕ ਦਾ ਬਿਲਕੁਲ ਵੀ ਵਸਾਹ ਨਹੀਂ ਕਰਦੇ। ਇਹੀ ਕਾਰਨ ਹੈ ਵੀ ਅੱਖਾਂ ਦਾ ਬਹੁਤ ਬਚਾ ਕੇ ਰੱਖਦੇ ਆ, ਇੰਪੋਰਟੈਂਟ ਵੀ ਆ ਤੇ ਨਾਜ਼ੁਕ ਵੀ ਸਭ ਤੋਂ ਜ਼ਿਆਦਾ ਆਪਣੀ ਅੱਖਾਂ ਹੀ ਆ। ਤੇ ਉਸ ਤੋਂ ਬਾਅਦ ਜਿਹੜੀ ਐਨਕ ਹੈ ਨਾ, ਇਹਦਾ ਫਾਇਦਾ ਇਹ ਆ, ਜਿਹੜੀ ਸੂਰਜ ਦੀ ਰੋਸ਼ਨੀ ਆ ਗਰਮੀ ਦੇ ਵਿੱਚ ਖਾਸ ਤੌਰ ਤੇ ਆਪਣੀ ਅੱਖਾਂ ਰਾਹੀਂ ਆਪਣੇ ਬ੍ਰੇਨ ਨੂੰ ਸਿਗਨਲ ਦਿੰਦੀ ਆ, ਆਪਣਾ ਦਿਮਾਗ ਥੱਕਦਾ, ਫਿਰ ਬੰਦਾ ਬਹੁਤ ਥਕਾਵਟ ਮਹਿਸੂਸ ਕਰਦਾ। ਕਈ ਵਾਰ ਦੇਖਿਆ ਨਹੀਂ, ਜੇ ਆਪਾਂ ਧੁੱਪ 'ਚ ਬਾਹਰ ਨਿਕਲਦੇ ਆ, ਆਪਣੀ ਅੱਖਾਂ ਖੁੱਲ੍ਹਦੀਆਂ ਨਹੀਂ ਹੁੰਦੀਆਂ, ਆਪਾਂ ਮਾੜਾ ਮਾੜਾ ਬਰੀਕ ਵੀ ਦੇਖਦੇ ਆ ਜਾਂ ਬਾਹਰੋਂ ਅੰਦਰ ਜਾਂਦੇ ਆ, ਇੱਕ ਲੱਤ ਬਾਹਰ ਚਾਨਣਾ ਹੁੰਦਾ, ਅੰਦਰ ਹਨੇਰਾ ਹੁੰਦਾ, ਉਹ ਇਫੈਕਟ ਆਪਾਂ ਨੂੰ ਇੱਕ ਲਖਤ ਹੀ ਪਤਾ ਲੱਗਦਾ, ਹੌਲੀ ਹੌਲੀ ਆਪਾਂ ਨੂੰ ਉਹਨਾਂ ਚੀਜ਼ਾਂ ਦਾ ਅਸਰ ਪਤਾ ਲੱਗਦਾ। ਇਸ ਕਰਕੇ ਗਰਮੀ ਦੇ ਵਿੱਚ ਐਨਕ ਤਾਂ ਜ਼ਰੂਰ ਲਾ ਕੇ ਰੱਖਣੀ ਚਾਹੀਦੀ ਆ। ਓਕੇ, ਤੇ ਲੱਕੜਾਂ ਨੂੰ ਇੱਥੋਂ ਚੱਕ ਨਾ ਛਾਣ ਛਾਣ ਕੇ ਆਪਾਂ ਇੱਥੇ ਗੱਡੀ ਦੇ ਬਾਹਰ ਢੇਰ ਲਾ ਲੈਣਾ ਆਪਣਾ ਲੱਕੜਾਂ ਦਾ, ਤੇ ਬਾਅਦ ਚ ਇਕੱਠੀਆਂ ਚੱਕ ਕੇ ਮਿੰਟੋ ਮਿੰਟੀ ਆਪਾਂ ਲੱਦ ਦੇਣੀਆਂ। ਕਿਉਂ ਲੱਕੜਾਂ ਲੋਕ ਛਾਣ ਛਾਣ ਲੈ ਕੇ ਜਾਣੇ। ਜਿਹੜੀ ਆਹ ਵਾਲੀ ਲੱਕੜ ਹੈ, ਇਹਦੇ ਨਾਲ ਕੋਲਾ ਬਣਦਾ, ਇਹਦੇ ਆਪਣੇ ਬਹੁਤੇ ਕੰਮ ਨਹੀਂ ਆਉਂਦੀ ਹੈਗੀ ਇਹ। ਤੇ ਲੱਕੜ ਆਪਾਂ ਨੂੰ ਚਾਹੀਦੀ ਹੁੰਦੀ ਇਦਾਂ ਦੀ, ਉਹ ਜਿਹੜੀ ਪਾਟੀ ਵੀ ਹੋਵੇ ਤੇ ਇਹਨੂੰ ਅੱਗ ਵੀ ਛੇਤੀ ਫੜ ਜਾਂਦੀ ਆ ਤੇ ਆਪਣੇ ਕੋਲੇ ਵਧੀਆ ਬਣਦੇ ਆ ਇਹਦੇ। ਉਹ ਵੀ ਲੱਭਣੀ ਮੈਂ ਦੇਖੋ ਸਾਰੀ ਇੱਕ ਸਾਰ ਨਹੀਂ ਨਾ ਹੈਗੀ, ਉਹਨਾਂ ਦੜਾ ਹੀ ਸਟਿਆ ਵਾ, ਜਾਂ ਵੀ ਉੱਪਰ ਚੜ੍ਹਨਾ ਪੈਣਾ ਸਿਰ ਮੈਨੂੰ। ਲਓ ਜੀ, ਫਾਈਨਲੀ ਗੱਡੀ ਲੱਕੜਾਂ ਦੀ ਨੱਕੋ ਨੱਕ ਭਰ ਲਈ ਆਪਾਂ ਨੇ।
ਤੇ ਟਾਈਮ ਦੇਖੋ ਲੈ 10 ਮਿੰਟ ਪਏ ਆ 11 ਵੱਜਣ ਦੇ ਵਿੱਚ। ਗਰਮੀ ਦੇ ਦਿਨ ਐਡੇ ਐਡੇ ਹੋ ਗਏ ਨਾ, ਐਦਾਂ ਲੱਗਦਾ ਵੀ ਜਿਹੜੀ ਸਵੇਰੇ ਉੱਠ ਕੇ ਕਾਫੀ ਪੀਤੀ ਸੀ ਨਾ, ਉਹ ਕੱਲ੍ਹ ਪੀਤੀ ਸੀਗੀ, ਐਡੇ ਐਡੇ ਦਿਨ ਹੋ ਗਏ। ਗਰਮੀ 'ਚ ਗਰਮੀ ਤਾਂ ਹੁੰਦੀ ਆ, ਪਰ ਫਾਇਦਾ ਵੀ ਹੁੰਦਾ ਇਹ 'ਚ, ਆਪਾਂ ਕੰਮ ਬਹੁਤ ਕਰ ਸਕਦੇ ਹਾਂ। ਦੇਖੋ 11 ਵਜੇ ਹਾਲੇ, ਮੈਂ ਕਹਿੰਦਾ ਕਿੰਨੇ ਕੰਮ ਨਿਬੇੜਤੇ। ਜੇ ਸਿਆਲ ਦੇ ਦਿਨ ਹੁੰਦੇ ਤਾਂ ਦਿਨ ਭੱਜੀ ਜਾਣਾ, ਸਿਆਲ 'ਚ ਨਹੀਂ ਪਤਾ ਲੱਗਦਾ ਵੀ ਦਿਨ ਕਦ ਚੜ੍ਹਦਾ ਤੇ ਕਦ ਛਿਪਦਾ। ਤੇ ਹੁਣ ਕਰਾਉਂਦੇ ਆਪਾਂ ਆਪਣੀ ਗੱਡੀ ਦਾ ਕੰਡਾ, ਦੇਖਦੇ ਹਾਂ ਲੱਕੜ ਕਿੰਨੀ ਕੁ ਹੋ ਗਈ, ਕਿੰਨਾ ਕੁ ਵਜਨ ਲੱਕੜ ਦਾ ਹੋ ਗਿਆ। ਉਹ ਉਧਰ ਲੱਗੇ ਹੋਏ ਆ ਕੰਮ ਕਰਨ ਵਾਸਤੇ, ਉਹ ਵੀ ਲੱਕੜਾਂ ਦੀ ਤਿਆਰੀ ਕਰ ਰਹੇ ਆ ਪੂਰੀ ਐਨ। ਇੱਥੇ ਕੋਈ ਨਹੀਂ ਹੈਗਾ ਅੰਦਰ, ਇੱਥੇ ਕੰਡਾ ਇੱਥੇ ਜਾ ਕੇ ਉਹ ਜੋਖਦੇ ਆ, ਵੀ ਆਪਣੇ ਧਰਮ ਕੰਡਾ ਨਹੀਂ ਹੁੰਦਾ, ਇਹ ਕੰਡਾ ਉਹੀ ਹੈ ਨਾ, ਹਾਰਨ ਮਾਰਨਾ ਪੈਣਾ ਤਾਂ ਉਧਰ ਨੂੰ ਆਊਗਾ। ਉਹ ਦਿਖਾ ਗਿਆ। ਲੱਕੜ ਦਾ ਵਜਨ ਹੋਇਆ ਆਪਣੀ ਦਾ 1.5 ਕੁਆਂਟਲ, ਕਿਉਂ ਗਰਮੀ ਦੇ ਵਿੱਚ ਲੱਕੜ ਧੁੱਪ 'ਚ ਪਈ ਰਹਿੰਦੀ ਹੈ, ਸੁੱਕ ਜਾਂਦੀ ਆ ਤੇ ਲੱਕੜ ਹੌਲੀ ਹੋ ਜਾਂਦੀ ਹੈ ਤੇ ਲੱਦ ਵੱਧ ਹੋ ਜਾਂਦੀ ਹੈ ਤੇ ਵਜਨ ਘੱਟ ਹੁੰਦਾ, ਆਪਾਂ ਨੂੰ ਫਾਇਦਾ ਵੱਧ ਹੁੰਦਾ, ਇਹਨਾਂ ਨੂੰ ਨੁਕਸਾਨ ਹੁੰਦਾ। ਇਹਨਾਂ ਨੂੰ ਫਾਇਦਾ ਹੁੰਦਾ ਸਿਆਲ ਦੇ ਵਿੱਚ ਜ਼ਿਆਦਾ, ਜਦੋਂ ਮੀਂਹ ਮੂੰਹ ਪੈਂਦੇ ਆ ਉਦੋਂ ਫਿਰ ਲੱਕੜ ਥੋੜੀ ਭਾਰੀ ਹੋਈ ਵੀ ਹੁੰਦੀ ਆ। ਲੱਗਿਆ ਜੀ ਇਹਦਾ ਬਾਹਰ ਆਉਣ ਲੱਗਿਆ।
ਲੱਗ ਗਿਆ ਜੀ, ਹਾਂਜੀ ਲੱਗ ਗਿਆ। ਇੱਥੇ ਕੁ ਤੱਕ ਆਉਂਦਾ, ਫਿਰ ਅੰਦਰ ਨੂੰ ਭੱਜ ਜਾਂਦਾ। ਮੈਂ ਵੀ ਇਹਦੇ ਕਰਕੇ ਹੀ ਫਿਰਦੀ ਸੀ ਬਾਹਰ, ਮੈਂ ਕਿਹਾ ਗੱਡੀ 'ਚ ਗੱਡੀ ਸਾਡੀ ਹੈ ਵੀ ਨਿਕਲ ਬਣਾ ਵਿੱਚ ਤਾਂ ਕੈਬ ਮੈਂ ਪਹਿਲੀ ਵਾਰੀ ਦੇਖੀ ਆ ਵਾਲੀ ਤੁਹਾਡੇ ਨੇ।
ਗਰਮੀ ਬਹੁਤ ਹੈ, ਬਹੁਤ ਗਰਮੀ ਆ।
ਹਾਂਜੀ, ਗਰਮੀ ਤਾਂ ਬਹੁਤ।
ਨਹੀਂ ਤਾਂ ਆਹ ਦੇਖੋ, ਇਹ ਨਾ ਟੋਪੀ ਇੱਥੇ ਲੱਗਦੀ ਹੁੰਦੀ ਹੈ ਤਾਂ ਸਾਰਾ ਮੱਥਾ ਕਵਰ ਹੋ ਜਾਂਦਾ ਇੱਧਰ ਵਾਲਾ, ਐਨਕ ਆ ਜਾਂਦੀ ਹੈ, ਮੂੰਹ ਤੇ ਛਾਵਾਂ ਰਹਿੰਦੀ ਆ।
ਹਾਂਜੀ।
ਨਹੀਂ ਧੁੱਪ ਚੁੱਭਦੀ ਬਹੁਤ ਹੈ। 35 ਡਿਗਰੀ ਟੈਂਪਰੇਚਰ ਹੋ ਗਿਆ।
ਹਾਂਜੀ, ਧੁੱਪ ਹੈਗੀ ਆ, ਅੱਜ ਬਹੁਤ ਧੁੱਪ ਹੈ।
ਹਾਂ ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਆਪਣੀ ਮਾਰਕੀਟ ਦੇ ਵਿੱਚ। ਆਹ ਦੇਖੋ ਲਿਸਟ ਸਮਾਨ ਦੀ ਕਿੱਡੀ ਵੱਡੀ ਬਣੀ ਵਿੱਚ, ਆਹ ਸਾਰਾ ਸਮਾਨ ਆਪਾਂ ਲੈ ਕੇ ਜਾਣਾ ਇੱਥੋਂ। ਟਮਾਟਰ ਦੇ ਉੱਪਰ ਲੱਗੀ ਵੀ ਡਿਸਕਾਊਂਟ, ਜੇ ਟਮਾਟਰ ਦਾ ਰੇਟ 2.5 ਤੋਂ 3 ਯੂਰੋ ਕਿਲੋ ਵੀ ਵਿਕਿਆ। ਤੇ ਹੁਣ ਦੇਖੋ 99 centesimi। ਪਰ ਸੋਹਣਾ ਤੇ ਟਮਾਟਰ ਕਿੰਨਾ ਹੈ, ਬਿਲਕੁਲ ਐਨ ਰੈੱਡ ਤੇ ਕਿੰਨਾ ਫਰੈਸ਼। ਤੇ ਸ਼ਿਮਲਾ ਮਿਰਚਾਂ ਤੇ ਵੀ ਡਿਸਕਾਊਂਟ ਲੱਗਿਆ, ਦੇਖੋ ਇਹ ਵੀ 1 ਯੂਰੋ 99 ਸੈਂਟ ਦੀ ਹੈ। ਤੇ ਇਹ ਹੈਗੀ ਹੈ ਰੈੱਡ ਪੋਮੋ ਰੋਸੀ ਤੇ ਇਹ ਹੈਗੇ ਜਾਲੀ ਪੀਲੀ, ਇਹਨਾਂ ਦੇ ਵੀ ਡਿਸਕਾਊਂਟ ਹੈ, ਇਹਨਾਂ ਤੇ ਵੀ ਡਿਸਕਾਊਂਟ ਹੈ। ਸਿਆਲ ਦੇ ਵਿੱਚ ਬਹੁਤ ਮਹਿੰਗਾ ਸੀਗਾ ਸਮਾਨ, 3-3 ਰੁਪਏ, 2.5-2.5 ਰੁਪਏ, 3.5-3 ਰੁਪਏ ਕਿਲੋ ਵੀ ਸ਼ਿਮਲਾ ਮਿਰਚਾਂ ਵਿਕਦੀਆਂ ਸੀਗੀਆਂ। ਇੱਕ ਲੈਣਾ ਆਪਾਂ ਨੇ ਕਸੇਤਾ ਫੂੰਗੀ ਦਾ, ਖੁੰਬਾਂ ਦਾ। ਟਾਈਮ ਦੇਖੋ ਹੁਣ ਤੁਸੀਂ 13:13 ਹੋ ਗਏ ਪੂਰੇ ਐਨ, ਕਿੰਨਾ ਪ੍ਰੋਪਰ ਟਾਈਮ ਹੋ ਗਿਆ ਪੂਰਾ ਵਧੀਆ ਐਨ। ਤੇ ਸਵੇਰ ਦਾ ਨਾ ਨਹਾਉਣ ਦਾ ਟਾਈਮ ਲੱਗਿਆ ਤੇ ਨਾ ਟਾਈਮ ਲੱਗਿਆ ਮਿੱਤਰੋ ਕੁਝ ਖਾਣ ਪੀਣ ਦਾ। ਭੁੱਖ ਹੀ ਬਹੁਤ ਲੱਗੀ ਵੀ ਆ ਤੇ ਗਰਮੀ ਬਹੁਤ ਆਉਂਦੀ ਆ। ਬਸ ਜਿਹੜੀ ਸੁਬਾਹ ਉੱਠ ਕੇ ਨਾ ਇੱਕ ਵਾਰੀ ਜਿਹੜੀ ਬਲੈਕ ਕਾਫੀ ਪੀਤੀ ਆ, ਬਸ ਉਹੀ ਪੀਤੀ ਆ ਤੇ ਮੁੜ ਕੇ ਨਹੀਂ ਸਮਾਂ ਲੱਗਿਆ ਵੀ ਹਾਂ ਖੜ ਕੇ ਕੁਝ ਖਾ ਪੀ ਵੀ ਲਵਾਂ। ਕੋਈ ਕੰਮੇ ਬਹੁਤ ਸੀ ਕਰਨ ਵਾਲੇ ਯਾਰ, ਕੰਮ ਤੁਹਾਨੂੰ ਪਤਾ ਹੈ ਚਲਦੀ ਚਾਲ 'ਚ ਬੰਦਾ ਫਿਰ ਰਿਟਮੋ ਜਿਹੀ ਬਣੀ ਜਾਂਦੀ ਹੈ, ਜੇ ਰੁਕ ਜਾ ਫਿਰ ਕੰਮ ਰੁਕ ਜਾਂਦੇ ਆ। ਹਾਲੇ ਤਾਂ ਮੈਂ ਆਹ ਸਮਾਨ ਜਾ ਕੇ ਲੈ ਕੇ ਆਇਆ ਤੇ ਇਸ ਤੋਂ ਬਾਅਦ ਹਲੇ ਮੈਂ ਰੋਟੀ ਪਾਣੀ ਖਾ ਕੇ ਹੋਰ ਵੀ ਜਾਣਾ ਸਮਾਨ ਲੈਣ ਵਾਸਤੇ, ਕਰਤੂਨ ਲੈ ਕੇ ਆਉਣੇ ਆ ਜਾ ਕੇ ਹਲੇ ਮੈਂ। ਤੇ ਉਸ ਤੋਂ ਬਾਅਦ ਗੁਰਸ਼ਾਨ ਨੇ ਵੀ ਸਕੂਲ ਤੋਂ ਆਉਣਾ ਹੈ ਤੇ ਜਿਹੜੇ ਵੀਰਾਂ ਦੇ ਕੋਲੇ ਲੈ ਕੇ ਆਉਣੇ ਸੀਗੇ ਉਹ ਆਪਣਾ ਅੱਜ ਦਾ ਆਪਾਂ ਸਰ ਜਾਣਾ, ਉਹ ਕੱਲ੍ਹ ਨੂੰ ਜਾ ਕੇ ਲੈ ਕੇ ਆਉਂਗਾ।
ਆ ਗਿਆ ਜੀ।
ਹਾਂ ਆ ਗਏ, ਉਹ ਚਾਬੀ ਚੱਕ ਲੈ ਉੱਪਰ ਭੱਜ ਗਏ ਮੱਲ ਬਣ ਕੇ।
ਚਾਬੀ ਮੈਂ ਲੈ ਆਈ ਜੀ, ਮੈਂ ਗੱਡੀ ਦੇਖ ਲਈ ਆਉਂਦੀ ਸੀਗੀ।
ਚੱਲ ਵੈਰੀ ਗੁੱਡ, ਲੈ ਖੋਲ ਜਾ ਗੇਟ, ਮੈਂ ਫਿਰ ਸਮਾਨ ਜਾ ਕੇ ਤਰ ਕੇ ਲੈ ਗਿਆ। ਤਾਂ ਰੇੜੀ ਤਰ ਕੇ ਲੈ ਗਿਆ ਤਾਂ ਇੱਥੇ ਚੱਕ ਲਈਏ ਥੋੜੀ ਸਮਾਂ, ਦੋ ਚਾਰ ਬੂਸਤੇ ਹੀ ਆ।
ਠੀਕ ਹੈ, ਹੱਥ ਨਾਲ ਚੱਕ ਲੈਂਦੇ ਆ ਜੀ ਫਿਰ ਤਾਂ।
ਚੱਲ ਖੋਲ ਕੇ ਟਾਈਮ ਹੈ।
ਖੋਲਤਾ ਜੀ ਮੈਂ ਤਾਂ ਪਹਿਲਾਂ ਆ ਗਈ ਸੀ, ਤੁਸੀਂ ਦੇਖਿਆ ਨਹੀਂ, ਤੁਸੀਂ ਫੋਨ ਤੇ ਲੱਗੇ ਹੋਏ ਸੀਗੇ।
ਉਹ ਵੈਰੀ ਗੁੱਡ, ਆ ਜਾ ਫਿਰ। ਸ਼ਾਬਾਸ਼, ਕੰਮ ਹੋ ਗਿਆ ਤਾਂ ਫਿਰ।
ਹਾਂਜੀ।
ਆਹ ਤੇਲ ਵਿੱਚ ਪੈ ਰਹਿਣ ਦੇ, ਤੇਲ ਉਧਰ ਰੱਖਣਾ ਜਗ੍ਹਾ ਆਪਾਂ, ਠੀਕ ਹੈ?
ਠੀਕ ਹੈ ਜੀ।
ਆਹ ਫੜ ਲਾ, ਚਲੋ ਚੱਕ ਲਾ, ਆਹ ਚੱਕ ਲਾ, ਪਤਾ ਨਹੀਂ ਲੈ ਮੈਂ ਚਾਹ ਫੜ ਲਾ, ਮੈਂ ਚੱਕਦਾ।
ਮੈਂ
ਠੀਕ ਹੈ ਸ਼ਮਾ, ਫਿਰ ਤੂੰ ਸਮਾਨ ਸੈੱਟ ਕਰ ਕਰਦੀ ਆ ਵਾਲਾ ਜਾਂ ਲੈ ਕੇ ਰੱਖੀ ਤੇ ਮੈਂ ਜਾ ਕੇ ਉਹ ਚੱਕ ਲਿਆ ਤੋਂ ਕਰਤੂਨ, ਠੀਕ ਹੈ?
ਹਾਂਜੀ। ਲੈ ਆਓ ਜੀ, ਲੈ ਆਓ ਜੀ, ਮੈਂ ਆਪੇ ਕਰ ਦੂੰਗਾ, ਤਾਂ ਥੋੜਾ ਜਿਹਾ ਹੀ ਹੈ ਜੀ ਹੁਣ।
ਉਹ ਟਾਂ ਰੱਖਦਾ ਮੁਸਰੇਲਾ, ਰੱਖਦਾ ਮੁਸਰੇਲਾ,
ਮੋਸਰੇਲਾ ਵੀ ਰੱਖਤਾ, ਉਹ ਮੈਂ ਜਦ ਹੀ ਰੱਖਤਾ ਸੀਗਾ ਜੀ।
ਠੀਕ ਹੈ। ਉਹਨੂੰ ਰੱਖ, ਸਮਾਨ ਸੈੱਟ ਕਰਦੀ ਬਸ। ਤੇ ਗੁਰਸ਼ਾਨ ਨੇ ਬਾਹਰ ਰਹਿ ਗਏ 2-3 ਮਿੰਟ, ਗੁਰਸ਼ਾਨ ਵੀ ਆਇਆ ਸਕੂਲ ਤੋਂ ਨਾ।
ਹਾਂਜੀ।
ਮੈਂ ਜਾ ਕੇ ਅੱਧੇ ਘੰਟੇ ਮੁੜ ਗਿਆ, ਲਾਸਟ ਹੀ ਕੰਮ ਬਸ ਨਿਬੜ ਗਿਆ ਮੇਰਾ, ਠੀਕ ਹੈ?
ਹਾਂ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਲੋ ਮਿੱਤਰੋ, ਆਪਾਂ ਹੀ ਚੱਲਦੇ ਹਾਂ ਆਪਣੀ, ਬਸ ਲਾਸਟ ਰਹਿ ਗਿਆ ਆਪਣਾ ਕੰਮ ਕਰਨ ਵਾਲਾ। ਤੇ ਕਰਤੂਨ ਵੈਸੇ ਮੈਂ ਆਪਣੇ ਬੱਬੂ ਮਿੱਤਰ ਨੂੰ ਫੋਨ ਕਰਤਾ ਸੀਗਾ, ਮੈਂ ਕਿਹਾ ਵੀ ਤੂੰ ਲੈ ਕੇ ਨਾ ਆਪਣੀ ਸ਼ਾਪ ਤੇ ਹੀ ਲੈ ਜੀ, ਵੀ ਉੱਥੇ ਫਿਰ ਮੈਂ ਤੇਰੇ ਕੋਲ ਆ ਕੇ ਉੱਥੋਂ ਲੈ ਜਾਊਂਗਾ, ਕਿਉਂਕਿ ਜਿੱਥੇ ਆਪਾਂ ਲੈਣ ਵਾਸਤੇ ਜਾਂਦੇ ਆ ਦੁਪਹਿਰ ਨੂੰ ਉਹ ਵੀ ਬੰਦ ਕਰ ਦਿੰਦਾ ਵੀ ਆਪਣੇ ਮੈਗਜ਼ੀਨ ਨੂੰ, ਰੋਟੀ ਪਾਣੀ ਦਾ ਲੰਚ ਦਾ ਟਾਈਮ ਹੁੰਦਾ ਇਸ ਕਰਕੇ। ਤੇ ਫਿਰ ਆਪਾਂ ਸਿੱਧਾ ਹੀ ਚੱਲਦੇ ਹਾਂ ਬੱਬੂ ਦੀ ਦੁਕਾਨ ਤੇ, ਉੱਥੋਂ ਕਰਤੂਨ ਚੱਕ ਕੇ ਲੈ ਕੇ ਆਉਂਦੇ ਹਾਂ। ਠੀਕ ਹੈ ਜੀ, ਮੈਂ ਫਿਰ ਆਇਆ ਜਾ ਕੇ ਮੈਂ।
ਓਕੇ ਜੀ, ਠੀਕ ਹੈ ਜੀ, ਓਕੇ।
ਓਕੇ।
ਸਤਿ ਸ਼੍ਰੀ ਅਕਾਲ।
ਉਹ ਆ ਜਾ ਵੀ ਆਏ। ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਪੁੱਤਰ ਜੀ?
ਵਧੀਆ।
ਲਓ ਬਾਈ, ਇਹ ਮੁੰਡਾ ਬਹੁਤ ਕੰਮ ਕਰਦਾ, ਮੁੰਡੇ ਨਾ ਬੱਚੇ ਬਹੁਤ ਕੰਮ ਕਰਦੇ ਅੱਜ ਕੱਲ੍ਹ ਦੇ, ਹਨਾ? ਤੂੰ ਆ ਦੋ ਲੈ ਜਾ, ਮੈਂ ਚੱਕ ਕੇ ਲੈ ਕੇ ਆਇਆ। ਇਹ ਲੈ ਵੀ ਜਵਾਨਾ, ਇੱਥੇ ਨਹੀਂ, ਇੱਧਰ ਕਰ ਦੇ, ਇੱਥੇ ਇਹ ਇੱਧਰ ਖੜੇ ਕਰ, ਇੱਧਰ ਕਰ ਦੇ, ਇੱਧਰ ਭਾਈ ਰੱਖ ਦੇ ਇੱਦਾਂ। ਓਕੇ, ਬਸ ਇੰਨਾ ਕੰਮ ਸੀਗਾ ਆਪਣਾ। ਪਾਪਾ ਅੰਦਰ ਨੇ?
ਹਾਂਜੀ।
ਬੁਲਾ ਪਾਪਾ ਨੂੰ, ਕਿ ਪਾਪਾ ਚਾਚੂ ਜੀ ਆਏ ਨੇ।
ਚਾਚੂ ਹੋਰੀ ਆਏ ਨੇ।
ਮਾਰਾ ਕਰੋ।
ਪਾਪਾ ਜੀ ਆਓ।
ਆਓ, ਤੇਰਾ ਭਲਾ ਹੋ ਜੇ ਤੇਰਾ।
ਫਾਂਟਾ ਫੁੰਟਾ।
ਇਲ ਮੋਸੀਕੋ ਮੋਸੀਕੋ ਰੇ ਭਈਆ। ਮਿੱਤਰੋ, ਆ ਦੇਖੋ ਇਧਰ, ਕਮਾ ਘੁੰਮ ਇਧਰ ਇਧਰ। ਇਲ ਪੀਸਾ ਇਲ ਮੋਸੀਕੋ। ਇਹ ਮੋਸੀਕੋ ਮਤਲਬ ਪਤਾ ਕੀ ਹੁੰਦਾ ਬਾਬੂ? ਕੀ ਹੁੰਦਾ ਮੋਸੀਕੋ ਦਾ ਮਤਲਬ ਭਲਾ?
ਤੁਸੀਂ ਦੱਸੋ, ਤੁਸੀਂ ਤਾਂ ਇਹ ਬਲੌਗ ਬਣਾਉਣ।
ਇਹ ਹੁੰਦੀ ਹੈ ਦੰਦੀ ਵੱਢਣਾ, ਮੋਸੀਕੋ ਦੰਦੀ ਵੱਢਣਾ।
ਵਾਹ।
ਇਹ ਪੀਸੇ ਦੇ ਉੱਪਰ ਦੰਦੀ ਵੱਢੋ ਐਦਾਂ।
ਮੇਰੇ ਪਿੰਡ ਦੇ ਨਾ ਨਾ ਵੱਢ।
ਹੋਰ ਅੰਦਰੋਂ ਕਿਵੇਂ ਆ ਦੇਖ, ਵੱਢਣ ਲੱਗਾ ਦੰਦੀ। ਲਿਆਓ ਬਾਈ, ਆ ਦੇਖੋ, ਅਨੰਤ ਰੂਪ ਨੇ ਆਪਾਂ ਨੂੰ ਪਿਲਾਇਆ ਰੈੱਡ ਬੁੱਲ।
ਉਹ ਯਾਰ ਬਾਅਦ ਚ।
ਕਹਿੰਦਾ ਐਨਰਜੀ ਸਰੋ ਚਾਚਾ ਜੀ, ਸਵੇਰ ਦੀ ਬਹੁਤ ਤੁਸੀਂ ਕੰਮ ਕੀਤਾ ਅੱਜ, ਤੁਹਾਡੀ ਐਨਰਜੀ ਮੁੱਕੀ ਵੀ ਸੀਗੀ, ਤੁਸੀਂ ਪੀਓ ਤੇ ਆਪਣੀ ਐਨਰਜੀ ਨੂੰ ਦੁਬਾਰਾ ਗੇਨ ਕਰੋ, ਹਨਾ ਅਨੰਤ ਰੂਪ? ਐਂ ਕਹੇ ਦੋ ਦੋ ਗਲਾਸ ਵੀ ਤੇ ਪਾਪਾ ਨੂੰ ਪਿਲਾਵਾਂਗੇ, ਮੈਂ ਇਕੱਲਾ ਨਹੀਂ
ਹਾਂ, ਮੈਂ
ਨਹੀਂ ਨਹੀਂ, ਮੈਂ ਨਹੀਂ ਪੀਣਾ, ਮੈਂ ਰੋਟੀ ਖਾਧੀ।
ਪੀਂਦਾ ਗਾ। ਉਹ ਨਾਲੇ ਰੋਟੀ ਵਧੀਆ ਹਜਮ ਹੋ ਜੂਗੀ।
ਨਹੀਂ ਕੀ ਪੀਣ, ਮੈਂ ਥੋੜੀ ਪੀ ਲਵਾਂਗਾ।
ਚੱਕ ਲੈ ਗਲਾਸ, ਚੱਕ ਲੈ ਮਾਲਾ ਬਣ ਕੇ। ਹੈ ਨਹੀਂ, ਤੂੰ ਨਹੀਂ, ਪਾਪਾ ਵਾਸਤੇ ਕਹਿੰਦਾ।
ਪਾਪਾ ਵੀ ਥੋੜੀ ਪੀਣੀ।
ਕਿਉਂ, ਪਾਪਾ ਨੂੰ ਵੀ ਚੜਦੀ ਇਹ ਰੈੱਡ ਬੁੱਲ ਦਾ ਪਾਪਾ ਪੀਣੇ ਹੀ ਆ।
ਇਹ ਰੁਕ ਜਾ, ਰੁਕ ਜਾ।
ਲੈ ਗਲਾਸੀ ਇਹਨਾਂ ਤੋਂ ਨਿੱਕੀ ਪਲਾਸਟਿਕ ਦੀ ਲੈ।
ਲੈ ਗਲਾਸੀ, ਲੈ ਗਲਾਸ। ਇੰਨਾ ਨਹੀਂ ਬਹੁਤਾ ਬਰੀਕੀ ਚਾਹੀਦਾ ਹੁੰਦਾ। ਲਓ ਗਲਾਸ। ਗਲਾਸ ਨੂੰ ਕੀ ਕਹਿੰਦੇ, ਇਹਨੂੰ ਕੀ ਕਹਿੰਦੇ ਪਹਿਲਾਂ ਇਟਾਲੀਅਨ ਦੇ ਵਿੱਚ?
Bicchiere, bicchiere.
ਹੈ ਬਿਕੇਰੀ। ਇਹ ਕਿ ਚਾਚੂ ਜੀ ਇਹ ਕੋਲੇ ਦੂਏ ਬਿਕੇਰੀ
Ecco due bicchieri.
ਪਾ ਦੇ ਜੀ, ਪਾ ਦੇ ਗਲਾਸ ਫੜ ਕੇ, ਨਾਲੇ ਪਾਪਾ ਨੂੰ ਦੇ ਦੇ ਆਪਣੇ ਪਾ ਕੇ।
ਹਾਂ।
ਆ ਕੀ ਲਿਖੇ?
ਆ ਮੇਰੇ ਫਰੈਂਡਾਂ ਨੇ ਉਹ ਜਿੱਦਾਂ ਕਿ ਅੱਜ ਲਾਸਟ ਦਿਨ ਸੀ ਤੇ ਉਹਨਾਂ ਨੇ ਫਿਰ ਮੈਂ ਦਿੱਤੇ।
ਅੱਛਾ, ਸਾਈਨ ਕੀਤੇ ਆਪਣੇ।
ਹਾਂ।
Very good. Okay ਸਾਹਿਬ ਜੀ, ਸਤਿ ਸ਼੍ਰੀ ਅਕਾਲ ਵੀਰੇ।
ਮਿਲਦੇ ਚੰਗਾ ਮੇਰਾ ਵੀ।
ਓਕੇ, ਇਹਨੂੰ ਅਨੰਤਪੁਰ ਨੂੰ ਛੁੱਟੀ ਹੋ ਗਈ। ਅਨੰਤਪੁਰ ਚੱਲੀਏ ਮਤਲਬ ਤੈਨੂੰ ਘੁਮਾਈਏ ਪੈਂਥਰ ਨਾਲ।
ਹਾਂ।
ਪੈਂਥਰ ਬਹੁਤ ਜੀ ਲਵਾਉਂਦਾ ਦੇਖੀ ਨੂੰ।
ਹਾਂ।
ਹੈ ਛੁੱਟੀ ਆਏਗਾ, ਛੁੱਟੀਆਂ ਹੋ ਤਾਂ ਗਈਆਂ ਅੱਜ, 2 ਦਿਨ
ਛੁੱਟੀਆਂ ਜਾਏਗਾ, ਛੁੱਟੀਆਂ
ਮੈਂ ਪਰ ਉਹਦੇ ਤੋਂ
ਲਾਇਆ।
ਇਹ ਅੱਜ ਹੁਣ ਕਿੱਦਾਂ?
ਜ਼ਿਆਦਾ ਜੀ, ਮੈਂ ਉਹਦੇ ਤੋਂ ਜ਼ਿਆਦਾ
ਐਕਸਾਈਟਮੈਂਟ ਜ਼ਿਆਦਾ ਹੈ।
ਹੂੰ।
ਲੱਥ ਜਾਣੀ। 2 ਦਿਨ ਰਿਹਾ ਤੇ ਕੋਲ ਲੱਥ ਜਾਣੀ ਜਦੋਂ ਉਹਨੇ ਪਹੁੰਚੇ ਮਾਰੇ।
ਨਹੀਂ ਨਹੀਂ, ਬੜਾ ਜੀ ਲਵਾਉਂਦਾ ਉਹ। ਚਲੋ ਠੀਕ ਹੈ ਸਾਹਿਬ ਜੀ, ਓਕੇ ਵੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਆਪਾਂ।
ਚਲੋ ਚੰਗਾ ਜੀ, Okay, good night.
ਤੇ ਤੁਸੀਂ ਰੋਮ ਸ਼ਹਿਰ ਟ੍ਰੈਫਿਕ ਦਾ ਦੇਖੋ ਮਿੱਤਰੋ ਹਾਲ, ਦੁਪਹਿਰ ਦੇ 3 ਵਜੇ ਮੈਂ ਆ ਇੱਥੇ, ਭਾਵੇਂ ਸਵੇਰ ਹੋਵੇ ਤੇ ਭਾਵੇਂ ਹੋਵੇ ਸ਼ਾਮ, ਤੇ ਟ੍ਰੈਫਿਕ ਦੇਖੋ ਇਦਾਂ ਹੀ ਲੱਗੀ ਰਹਿੰਦੀ ਹੈ ਬਸ, ਆਹ ਰੋਡ ਇਦਾਂ ਹੀ ਭਰੀ ਜਾਂਦੇ ਰੋਡ। ਤੇ ਹੁਣ ਆਪਾਂ ਆਏ ਸੀਗੇ ਭਾਨ ਤਰਾਉਣ ਵਾਸਤੇ, ਕਿਉਂਕਿ ਨਾ ਆਪਾਂ ਨੂੰ ਦੁਕਾਨ ਤੇ ਜਦੋਂ ਭਾਨ ਦੀ ਲੋੜ ਪੈਂਦੀ ਆ ਫਿਰ ਕਈ ਵਾਰ ਤਰਾਉਣੀ ਪੈਂਦੀ ਆ। ਦੇਖੋ ਇੱਥੇ ਸਾਰੇ ਸਾਲਾ ਉਰੇ ਮਸ਼ੀਨਾਂ ਖੇਡਦੇ ਨੇ, ਇਹ 'ਚ ਰੁਪਈਆ ਪਾ ਕੇ ਨਾ ਇਹ 'ਚ ਮਸ਼ੀਨਾਂ ਖੇਡਦੇ ਨੇ, ਜੂਆ ਜਾਂ ਸਿਸਟਮ ਹੈ ਇਹ। ਉਹਦੇ ਪਰ ਮਸ਼ੀਨਾਂ ਲੱਗੀਆਂ ਹੁੰਦੀਆਂ ਭਾਨ ਤਰਾਉਣ ਵਾਸਤੇ। ਇਹ 'ਚ ਆਪਾਂ ਜੇ ਆਪਾਂ ਪੈਸੇ ਪਾ ਕੇ ਭਾਨ ਲੈਣੇ, ਭਾਨ ਵੀ ਮਿਲ ਜਾਂਦੀ ਆ, ਜੇ ਆਪਾਂ ਨੇ ਭਾਨ ਪਾ ਕੇ ਪੈਸੇ ਲੈਣੇ ਆ ਤਾਂ ਉਹ ਵੀ ਮਿਲ ਜਾਂਦੇ ਆ। ਆਪਾਂ ਨੂੰ ਭਾਨ ਫੇਰ ਤਰਾਉਣੀ ਹੋਵੇ, ਆਪਾਂ ਇੱਥੇ ਆ ਕੇ ਤਰਾ ਕੇ ਲੈ ਜਾਂਦੇ ਆ। 20 ਦੀ, 40 ਤੇ 10 50। ਓਕੇ, ਤੇ ਆਹ ਦੇਖੋ ਇੱਧਰ ਹੋ ਗਿਆ, ਆਹ ਦੇਖੋ 50 ਹੋ ਗਏ। 20 ਦਾ ਮਤਲਬ ਹੁੰਦਾ ਬੰਕੋ ਨੌ ਤੇ, ਇਹ ਨੋਟ ਨੂੰ ਬੰਕੋ ਨੌ ਤੇ ਕਹਿੰਦੇ ਆ। 50 ਜ਼ੀਰੋ ਪਾਤੇ ਆਪਾਂ ਨੇ, ਆਪਾਂ ਲੈਣੇ ਮੁਨੇ ਤੇ, ਆਪਾਂ ਨੇ ਆਹ ਦੱਬਣਾ ਤੇ ਭਾਨ ਆਪਣੀ ਇੱਥੇ। ਪਰ ਇੱਕ ਇਹ 'ਚ ਨਿਕਲਦੇ ਸਿਰਫ ਇਕੱਲੇ ਦੋ ਦੋ ਤੇ ਠੋਲੂ ਨਿਕਲਦੇ ਆ, ਰੁਪਈਆ ਜਾਂ 50 ਪੈਸੇ ਨਿਕਲਦੇ, 2 ਰੁਪਏ ਨਿਕਲਦੇ ਆ ਇਕੱਲੇ। ਓਕੇ, ਹਲੇ ਦਿਨ ਦੇਖੋ ਕਿੱਡਾ ਖੜਾ, 6:30 ਹੋ ਗਏ, ਫੁੱਲ ਐਨ ਧੁੱਪ ਲੱਗੀ ਵੀ ਆ, ਦਿਨ ਪੂਰਾ ਖੜਾ, ਧੁੱਪ ਲੱਗੀ ਆ ਵਧੀਆ ਐਨ। ਲੋ ਵੀ ਹੁਣ ਆਪਾਂ ਨੇ ਬਣਾਇਆ ਖਾਣ ਵਾਸਤੇ ਪੀਸਾ। ਇਹ ਬਣਾਇਆ ਆਪਾਂ ਨੇ ਕੁਆਤਰੋ ਫਰਮਾਜੀ ਨਾਲ ਚਿਪੋਲਾ। ਛਕਣਾ ਪੀਸਾ ਬਈ?
ਹਾਂਜੀ, ਉੱਥੇ ਚਲੋ ਜੀ, ਉੱਥੇ ਖਾ ਲਾਂਗੇ।
ਬਈ ਭੁੱਖ ਇੰਨੀ ਲੱਗੀ ਵੀ ਜਿਹਦੇ ਨਾਲ ਛੱਡ ਗੱਲ ਤੋਂ, ਸਵੇਰ ਦੀ ਲੱਗੇ ਮੈਂ ਦੌੜ ਭੱਜਦੇ ਵੀ ਦੁਪਹਿਰ ਦੀ ਜਿਹੜੀ ਰੋਟੀ ਖਾਧੀ ਸੀ ਨਾ, ਉਹ ਤਾਂ ਪਤਾ ਹੀ ਨਹੀਂ ਲੱਗਿਆ ਵੀ ਕਿੱਧਰ ਗਈ, ਹਜਮ ਝਟਪਟ ਹੋ ਗਈ। ਸਿਮਾ ਖਾਣਾ ਪੀਸਾ ਮਨ
ਉਹ ਬੱਲੇ, ਇਹਦਾ ਸਿਰਾ ਲੱਗ ਗਿਆ।
ਹੈ? ਆ ਜਾ ਫਿਰ ਛੱਡ ਦੇ ਕਰਤੋਂ
ਇਹਦਾ ਤੁਸੀਂ ਦਿਲ ਦੀ ਬੁੱਝ ਲਈ, ਦਿਲ ਦੀ ਬੁੱਝ ਲਈ।
ਹੈ। ਉਹ ਮੈਂ ਕਿਹਾ ਸਿਮਾ ਵੀ ਲੱਗਿਆ ਕੰਮ ਤੇ, ਬਸ ਸਵੇਰ ਦਾ ਗਿਆ ਵਾ, ਭੁੱਖ ਲੱਗੀ ਵੀ ਹੈ, ਗਰਮੀ ਬਹੁਤ ਪੈਂਦੀ ਆ।
ਹਾਂ, ਰੱਖੋ ਜੀ, ਮਾੜਾ ਜਿਹਾ ਠੰਡਾ ਹੋ ਜਾਵੇ।
ਆ ਜਾ ਫਿਰ, ਠੰਡਾ ਨਹੀਂ, ਗਰਮ ਗਰਮ ਖਾਣ ਦਾ ਹੀ ਮਜ਼ਾ ਆਉਂਦਾ ਹੈ। ਸਿਮਾ ਗਰਮੀ ਕਿਵੇਂ ਅੱਜ? ਬਹੁਤ ਗਰਮੀ ਹੈ, ਤੋੜ ਤੇ ਰਿਕਾਰਡ ਗਰਮੀ ਨੇ।
ਗਰਮੀ ਦਾ ਬਹੁਤ ਸੀ। ਜੇਠ ਦਾ ਦੁਪਹਿਰੇ ਦੁਪਹਿਰਾ ਪੂਰਾ ਟਿਕਿਆ। ਹਾਂ, ਅੱਜ ਪਹਿਲੇ ਦਿਨ ਹੀ ਧੰਨ ਧੰਨ ਕਰਾਤੀ।
ਸਹੀ ਗੱਲ ਹੈ, 37 38 ਡਿਗਰੀ ਟੈਂਪਰੇਚਰ ਸੀਗਾ ਅੱਜ,
ਮੀਂਹ ਆਊਗਾ, 1 ਲੱਖ ਬਦਲਿਆ ਨਾ ਹੁਣ।
ਗਰਮੀ ਕਲਾਸ ਹੋਈ ਆ ਨਾ। ਚੱਲ ਬਈ ਮੈਂ ਵੀ ਭਰਾਵਾ ਸਵੇਰ ਦਾ ਇੱਦਾਂ ਹੀ ਲੱਗਿਆ ਗਰਮੀ ਦੇ ਵਿੱਚ।
ਤਾਂ ਕੱਲ੍ਹ ਨੂੰ ਦੇਖਦੇ ਹਾਂ।
ਤੂੰ ਸਿਰ ਤੇ ਟੋਪੀ ਲੈ ਕੇ ਜਾਏਗਾ, ਸਿਰ ਦੇ ਉੱਪਰ
ਨਾ, ਟੋਪੀ ਉਹ ਸਾਡੀ ਗੱਡੀ 'ਚ ਰੱਖੀ ਹੋਈ ਆ, ਉੱਥੇ ਲੈ ਲੈਣਾ।
ਟੋਪੀ ਲੈ ਕੇ ਐਨਕ ਲਗਾ ਰੱਖੀ ਆ, ਗਰਮੀ ਤੇ ਬਚਾਓ ਰਹਿੰਦਾ। ਗਰਮੀ ਜੇ ਲੱਗੀ ਸਰੀਰ ਨੂੰ ਮੁੜ ਕੇ ਫਿਰ ਤਾਪ ਨਹੀਂ ਆਉਂਦਾ ਸਰੀਰ, ਠੀਕ ਨਹੀਂ?
ਨਹੀਂ, ਇਹ ਤਾਂ ਹੈਗਾ।
ਲਓ ਛਕੋ ਪੀਸਾ, ਦੱਸੋ।
ਹਾਂ, ਚੱਕੋ ਜੀ।
ਤੇ ਪੀਸਾ ਦੇਖੋ ਮੇਰੇ ਤੋਂ ਤੁਸੀਂ ਕਿੰਨਾ ਘੈਂਟ ਬਣਿਆ ਐਨ। ਜਿਹੜੀ ਨਾ ਲੱਕੜ ਦੀ ਭੱਠੀ 'ਚ ਪੀਸਾ ਜਿਹੜਾ ਬਣਦਾ ਨਾ, ਉਹ ਬਿਲਕੁਲ ਜਿੱਦਾਂ ਨਾ ਆਪਣੀ ਮੱਕੀ ਦੀ ਰੋਟੀ ਹੁੰਦੀ ਆ ਰੜ ਰੜ ਕੇ ਚੁੱਲ੍ਹੇ ਵਾਲੀ, ਉਹ ਸਵਾਦ ਆਉਂਦਾ ਖਾਣ ਦਾ ਇਹਦਾ, ਹੈਨਾ।
ਹੋਰ ਬਾਕੀ ਆਪਦੇ ਹੱਥ 'ਚ ਆ ਕਿਹੋ ਜਿਹਾ ਬਣਾਉਣਾ।
ਆਹ ਦੇਖੋ ਚੀਜ਼ ਹੈ ਇਹ, ਇਦਾਂ ਚੀਜ਼, ਇਹਦਾ ਮਤਲਬ ਵੀ ਪੀਸਾ ਪੂਰਾ ਘੈਂਟ ਬਣਿਆ ਐਨ ਵਧੀਆ ਸਿਮਿਆ।
ਆਈ ਲਾਲ ਦੇਖ ਕੇ।
ਤੇ ਹੁਣ ਟਾਈਮ 11:15 ਹੋ ਗਏ ਰਾਤ ਦੇ, ਤੇ ਆਪਾਂ ਕੰਮ ਕਰਨ ਨਿਬੇੜ ਕੇ ਆਪਣੇ ਘਰੇ ਪਹੁੰਚ ਗਏ ਹੁਣ। ਤੇ ਆਹ ਦੇਖੋ ਇੱਧਰ, ਹਲੇ ਨਾ ਪੈਂਥਰ ਆਪਣਾ ਹਲੇ ਤੱਕ ਵੀ ਜਾਗਦਾ ਬੈਠਾ ਯਾਰ। ਆਹ ਦੇਖੋ ਇੱਧਰ, ਆਹ ਦੇਖ। ਇਹ ਨਾ ਰਾਤ ਨੂੰ ਇਹਨੇ ਸਾਡੇ ਨਾਲ ਖੇਡ ਕੁੱਦ ਕੇ ਇਹਨੇ ਫੇਰ ਸੌਣਾ ਹੁੰਦਾ ਇਹਨੇ, ਇਹਨੇ ਫੇਰ ਸੌਣਾ ਹੁੰਦਾ ਇਹਨੇ, ਇਹਨੇ ਫੇਰ ਸੌਣਾ ਹੁੰਦਾ ਇਹਨੇ, ਦੇਖੋ ਹਨਾ। ਹੁਣ ਇਹਨੇ ਦੰਦੀ ਵੱਢਣ ਲੱਗੇ ਹੋਣੇ ਆ, ਦੇਖੋ ਦੰਦ ਆਏ ਕਿੱਡੇ ਕਿੱਡੇ ਦੰਦ ਇਹਦੇ, ਦੇਖੋ ਦੰਦ ਕਿੱਡੇ ਕਿੱਡੇ। ਯਾਰ ਦੇਖੋ, ਇਹ ਇਹਦੀ ਖੁਰਾਕ ਆ। ਅਸੀਂ ਰੋਟੀ ਆਪ ਵੀ ਖਾਵਾਂਗੇ, ਨਾਲੇ ਪੈਂਥਰ ਨੂੰ ਖਿਲਾਵਾਂਗੇ। ਆਹ ਖੁਰਾਕ ਖਾਂਦਾ ਪੈਂਥਰ, ਆਹ ਖੁਰਾਕ ਖਾਂਦਾ ਪੈਂਥਰ ਆਪਣਾ।
ਦੁੱਧ ਪਾ ਦਾਂਗੇ ਵਿੱਚ।
ਆਹ ਲੈ ਪੈਂਥਰ, ਆਹ ਖਾਊਗਾ ਪੈਂਥਰ ਹੁਣ।
ਖਾਊਗਾ।
ਆਹ ਦੇਖੋ ਲੈ,
ਦੁੱਧ ਪਾ ਦਾਂ।
ਲੱਗੀ ਭੁੱਖ
ਮੈਂ ਦੁੱਧ ਪਾ ਦਾਂ, ਦੁੱਧ ਨਾਲ ਖਾਊਗਾ ਫਿਰ।
ਹੈ, ਲੱਗੀ ਖਾਣਾ ਦੇ। ਇਹ ਵੀ ਰਾਤ ਨੂੰ ਸਾਡੇ ਰੋਟੀ ਖਾਂਦਾ 11:30 ਵਜੇ ਹੀ। ਇਹ ਖਾ ਮਾੜੇ ਤਾਂ ਕਦੇ। ਚੱਲ ਹੁਣ ਮਾੜਾ ਨਰਮ ਜਿਹਾ ਹੋ ਗਿਆ, ਹੁਣ ਇਹਨੇ ਖਾ ਲੈਣੀ। Very good. ਤੇ ਆਪਾਂ ਮਿੱਤਰੋ ਹੁਣ ਨਹਾਵਾਂ ਧੋਵਾਂਗੇ। ਅੱਜ ਸਵੇਰੇ 7 ਵਜੇ ਤੋਂ ਲੈ ਕੇ ਨਾ ਰਾਤ ਦੇ 11:30 ਹੋ ਗਏ ਹੁਣ, ਤੇ ਹੁਣ ਤੱਕ ਨਹਾਉਣ ਦਾ ਟਾਈਮ ਨਹੀਂ ਲੱਗਿਆ ਹੈਗਾ। ਆਪਾਂ ਤੁਹਾਡੇ ਅੱਗੇ ਸ਼ੇਅਰ ਹੀ ਕੀਤਾ, ਸਾਰਾ ਦਿਨ ਚੱਲ ਸੂ ਚਾਲ ਹੀ ਬਸ ਰਹੀ ਆ। ਤੇ ਬਾਕੀ ਅੱਜ ਗਰਮੀ ਵੀ ਬਹੁਤ ਸੀਗੀ ਅੱਜ, ਤੇ ਬਹੁਤ ਗਰਮੀ ਤੇ ਸਾਰੇ ਕੰਮ ਆਪਾਂ ਕਰਦੇ ਕਰਦੇ ਆਪਣੇ ਦਿਨ ਕਦੋਂ ਲੰਘ ਗਿਆ ਪਤਾ ਵੀ ਨਹੀਂ ਲੱਗਿਆ ਹੈਗਾ ਨਾ। ਤੇ ਗੁਰਸ਼ਾਨ ਜੀ ਸੌਂ ਗਿਆ ਆਪਣਾ?
ਹਾਂਜੀ, ਮੈਂ ਪੈ ਗਿਆ ਜੀ, ਸੌਂ ਗਿਆ।
ਗੁਰਸ਼ਾਨ ਸੌਂ ਗਿਆ ਆਪਣਾ। ਗੁਰਸ਼ਾਨ ਨੇ ਸੁਬਾਹ ਉੱਠ ਕੇ ਸਵੇਰੇ ਸਕੂਲ ਜਾਣਾ 7 ਵਜੇ, ਤੇ ਹੁਣ ਇਹ ਰੋਟੀ ਪਾਣੀ ਖਾਣ ਤੋਂ ਬਾਅਦ ਫਿਰ ਆਪਾਂ ਜਾ ਕੇ ਆਪਣੇ ਵਲੌਗ ਦੀ ਐਡੀਟਿੰਗ ਕਰਨੀ ਆ। ਰਾਤ ਨੂੰ ਮੈਨੂੰ 12 1 ਜਾਂ 5 ਨੂੰ ਵੱਜ ਜਾਣਾ, 7 ਵਜੇ ਉੱਠ ਕੇ ਸਵੇਰੇ ਫਿਰ ਗੁਰਸ਼ਾਨ ਸਕੂਲ ਛੱਡਣਾ। ਤੇ ਬਾਕੀ ਕੱਲ੍ਹ ਨੂੰ ਗੁਰਸ਼ਾਨ ਨੂੰ ਛੁੱਟੀਆਂ ਹੋ ਜਾਣੀਆਂ ਕੱਲ੍ਹ ਨੂੰ ਆਪਣੇ, ਹਨਾ। ਕੱਲ੍ਹ ਤੋਂ ਬਾਅਦ ਫਿਰ ਉਹਦੇ 2-3 ਦਿਨ ਐਗਜ਼ਾਮ ਹੈ, ਤੇ ਉਸ ਤੋਂ ਬਾਅਦ 3-4 ਮਹੀਨੇ ਛੁੱਟੀਆਂ।
ਹਾਂਜੀ।
ਗਰਮੀ ਜ਼ਿਆਦਾ ਕਰਕੇ ਨਾ ਇਟਲੀ ਵਿੱਚ ਛੁੱਟੀਆਂ ਹੋ ਜਾਣੀਆਂ 2-3 ਮਹੀਨੇ ਲਗਾਤਾਰ ਹੀ। ਤੇ ਬਸ ਆਪਾਂ ਵੀ ਹੁਣ ਨਹਾਉਂਦੇ ਧੋਂਦੇ ਹਾਂ, ਨਹਾ ਧੋ ਕੇ ਫਿਰ ਆਪਾਂ ਕਰਦੇ ਹਾਂ ਵਲੌਗ ਦੀ ਐਡੀਟਿੰਗ। ਤੁਹਾਨੂੰ ਮਿਲਾਂਗੇ ਕੱਲ੍ਹ ਨੂੰ ਇੱਕ ਹੋਰ ਸਵੇਰੇ ਸੋਹਣੇ ਦਿਨ ਦੇ ਨਾਲ ਸੋਹਣੇ ਜਿਹੇ ਵਲੌਗ ਦੇ ਵਿੱਚ। ਜੇ ਤੁਹਾਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਵੀ ਕਰਿਓ, ਚੈਨਲ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਕਰੋ ਕਲਿੱਕ। ਸਵੇਰੇ ਮਿਲਦੇ ਇੱਕ ਹੋਰ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਲਈ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।